ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਆ। ਤੇ ਅੱਜ ਦੇ ਵਲੋਗ 'ਚ ਜਿਹੜਾ ਤੁਹਾਨੂੰ ਦੱਸਿਆ ਹੀ ਸੀਗਾ ਆਪਾਂ ਗੱਡੀ ਦਾ ਐਕਸਯੂਵੀ ਦਾ ਇਹਦਾ ਡਿਸਪਲੇ ਖਰਾਬ ਹੋ ਗਈ ਸੀਗੀ ਹਨਾ, ਤੇ ਉਹ ਲੈ ਕੇ ਗਏ ਸੀਗੇ ਆਪਾਂ ਮਹਿੰਦਰਾ ਏਜੰਸੀ ਦੇ ਵਿੱਚ ਇਹਨੂੰ। ਅਹ ਉਹਨਾਂ ਨੇ ਕਿਹਾ ਸੀਗਾ ਵੀ ਸਾਰਾ ਦਿਨ ਗੱਡੀ ਤੇ ਲੱਗੂਗਾ, ਵੀ ਸਾਰਾ ਦਿਨ ਗੱਡੀ ਇੱਥੇ ਹੋਲਡ ਕਰਕੇ ਵੀ ਰੱਖਣੀ ਪੈ ਸਕਦੀ ਹੈ ਇੱਕ ਦਿਨ ਸਾਨੂੰ, ਤੇ ਨਹੀਂ ਫਿਰ ਸਾਰਾ ਦਿਨ ਤਾਂ ਲੱਗੂਗਾ ਹੀ। ਉਹ ਲੈ ਕੇ ਗਿਆ, ਉਹਨਾਂ ਨੇ ਕੀ ਕੀਤਾ, ਘੰਟੇ ਕੁ ਦੇ ਵਿੱਚ ਡਿਸਪਲੇ ਉੱਥੋਂ ਖੋਲ ਲਈ ਹਨਾ, ਡਿਸਪਲੇ ਕੱਢ ਲਈ ਉਹਨਾਂ ਨੇ ਇੱਥੋਂ, ਆਹ ਦੇਖੋ। ਤੇ ਡਿਸਪਲੇ ਕੱਢ ਕੇ ਰੱਖ ਲਈ ਉਹਨਾਂ ਨੇ, ਤੇ ਉਹ ਕਹਿੰਦੇ ਵੀ ਰੁਕ ਜਾਓ ਇੱਥੇ ਜੇ ਤੁਸੀਂ ਬਠਿੰਡੇ ਰੁਕਣਾ ਤਾਂ। ਆਪਾਂ ਗੱਡੀ ਇੱਕ ਮਿੰਟ ਪਹਿਲਾਂ ਸਾਈਡ ਤੇ ਲਾ ਲਈਏ, ਫਿਰ ਕਰਦੇ ਆਂ ਗੱਲਬਾਤ। ਕਈ ਵਾਰੀ ਕੁਛ ਹੋ ਜਾਂਦਾ ਹੁੰਦਾ ਐਵੇਂ, ਧਿਆਨ ਆਪਣਾ ਬਾਹਲੇ ਪਾਸੇ ਕਰਨ ਦੀ ਬਜਾਏ ਇੱਦਾਂ ਹੀ ਰੱਖੀਏ। ਮੈਂ ਉੱਥੇ ਹੀ ਜਾਣਾ ਸੀਗਾ, ਮੈਨੂੰ ਕੰਮ ਸੀਗਾ ਬਠਿੰਡੇ ਦੋ ਤਿੰਨ ਘੰਟੇ ਦਾ। ਉਹ ਕੰਮ ਕਰਕੇ ਉਸ ਤੋਂ ਬਾਅਦ ਚ ਮੈਂ ਫੋਨ ਲਾਇਆ ਤਿੰਨ ਕੁ ਵਜੇ ਉਹਨਾਂ ਨੂੰ, ਮੈਂ ਕਿਹਾ ਵੀ ਡਿਸਪਲੇ ਆ ਗਈ ਕਿ ਨਹੀਂ ਆਈ, ਠੀਕ ਹੋ ਗਿਆ? ਉਹ ਕਹਿੰਦੇ ਅੱਜ ਨਹੀਂ ਆਏਗੀ, ਤੁਸੀਂ ਕੱਲ੍ਹ ਨੂੰ ਆ ਜਾਓ। ਅਗਲੇ ਦਿਨ ਮੈਂ ਜਾਣਾ ਸੀਗਾ, ਕੱਲ੍ਹ ਹੀ ਪਰਸੋਂ, ਇਹ ਆਪਾਂ ਵੀਰਵਾਰ ਨੂੰ ਡਿਸਪਲੇ ਖੁਲਾਈ ਸੀ, ਸ਼ੁੱਕਰਵਾਰ ਨੂੰ ਕਹਿੰਦੇ ਸੀਗੇ ਆ ਜਾਓ, ਸ਼ੁੱਕਰਵਾਰ ਨੂੰ ਉਹਨਾਂ ਨੇ ਡਿਸਪਲੇ ਦਿੱਤੀ ਨਹੀਂ। ਕੱਲ੍ਹ ਸ਼ਨੀਵਾਰ ਵੀ ਲੰਘ ਗਿਆ ਤੇ ਅੱਜ ਐਤਵਾਰ ਆ ਗਿਆ, ਕੱਲ੍ਹ ਨੂੰ ਸੋਮਵਾਰ ਨੂੰ ਹੁਣ ਕਹਿੰਦੇ ਸੀ ਸ਼ਾਇਦ ਦੇ ਦਈਏ। ਉਹ ਕੀ ਕੀਤਾ ਉਹਨਾਂ ਨੇ, ਡਿਸਪਲੇ ਨੂੰ ਗੁੜਗਾਉਂ ਭੇਜਤਾ, ਕਹਿੰਦੇ ਅਸੀਂ ਕਿਉਂ- ਕਿਉਂਕਿ ਉਹ ਕਹਿੰਦੇ ਨਾ ਥੋੜ੍ਹੀ ਕੋਈ ਪ੍ਰੋਬਲਮ ਹੋਊਗੀ, ਉਹ ਹੀ ਦੁਬਾਰਾ ਨਹੀਂ ਲਾਉਣੀ, ਨਵੀਂ ਡਿਸਪਲੇ ਮੰਗਵਾਈ ਹੈ ਇਹਨਾਂ ਨੇ। ਫੋਨ ਲਾਇਆ ਸੀਗਾ ਜਿਹੜਾ ਉੱਥੇ ਬਾਈ ਮਕੈਨਿਕ ਆ ਰਮਨ, ਕਹਿੰਦਾ ਬਾਈ ਡਿਸਪਲੇ ਡੱਬਾ ਬੰਦ ਹੀ ਪਿੱਛੋਂ ਗੁੜਗਾਉਂ ਤੋਂ ਮੰਗਾਵਾਂਗੇ ਤੇ ਉਹੀ ਨਵੀਂ ਲਾਵਾਂਗੇ, ਉਹ ਆ ਜੂਗੀ ਮੇਬੀ ਮੰਗਲਵਾਰ ਤੱਕ ਇੱਥੇ। ਫਿਰ ਤੁਹਾਨੂੰ ਦਿਖਾਉਣੇ ਆ ਵੀ ਅੱਗੇ ਕੀ ਪ੍ਰੋਸੈਸ ਹੈ ਇਹ 'ਚ। ਹੁਣ ਆਪਾਂ ਇੱਥੇ ਵੀਡੀਓ ਬਣਾ, ਮਤਲਬ ਜਿਹੜੇ ਇੱਕ ਦਿਨ ਆਪਾਂ ਸਪੈਸ਼ਲ ਸਾਰੇ ਫੀਚਰ ਦਿਖਾਵਾਂਗੇ ਗੱਡੀ ਦੇ, ਕਿਵੇਂ ਕੀ ਕੁਛ ਇਹਦੇ ਵਿੱਚ ਹੈਗਾ, ਕੀ ਸਾਰੇ ਫੈਸਿਲਿਟੀਆਂ ਹਨ। ਨਾਰਮਲ ਆਟੋ ਸਟਾਰਟ ਸਟਾਪ ਤਾਂ ਹਰੇਕ 'ਚ ਹੀ ਹੁੰਦਾ। ਮਤਲਬ ਇਸ ਟਾਈਮ ਆਪਾਂ ਗੱਲ ਕਰਨ ਵਾਸਤੇ ਗੱਡੀ ਸਾਈਡ ਤੇ ਲਾ ਕੇ ਰੋਕੀ ਸੀ, ਉਹ ਬੰਦ ਹੋ ਗਈ ਆ, ਹੁਣ ਚਲਾਉਣ ਵਾਸਤੇ ਸਿਰਫ ਕਲੱਚ ਤੇ ਗੱਡੀ ਸਟਾਰਟ ਹੋ ਗਈ। ਇਹਦੇ ਬਿਨਾਂ ਕੰਮ ਸੁੰਨਾ ਜਿਹਾ ਹੀ ਲੱਗਦਾ ਵੈਸੇ ਤਾਂ। ਤੇ ਆਪਾਂ ਖੜੇ ਆ ਪਿੰਡ ਦੇ ਆਪਦੇ ਦੀ ਬਾਹਰ ਫਿਰਨੀ ਤੇ, ਮੈਂ ਪਹੁੰਚਦੇ ਹਾਂ ਹੁਣ ਘਰਾਂ ਨੂੰ। ਤੇ ਜਦੋਂ ਡਿਸਪਲੇ ਆ ਗਈ ਉਹ ਤੁਹਾਨੂੰ ਅਗਲੇ ਵਲੌਗ 'ਚ ਸਾਰਾ ਦਿਖਾਵਾਂਗੇ ਵੀ ਕਿਵੇਂ ਕੀ ਸਿਸਟਮ ਆ, ਨਵੀਂ ਪਾਈ ਆ, ਚੱਲਦੀ ਆ ਸਹੀ, ਕਿੱਦਾਂ ਕੀ ਕੁਛ ਆ ਹਨਾ। ਉਹ ਆਪਾਂ ਫਿਰ ਮਿਲਦੇ ਆ, ਉਹਨਾਂ ਟਾਈਮ ਲਈ ਸਤਿ ਸ਼੍ਰੀ ਅਕਾਲ।